ਧੀਏ, ਕਿੱਥੇ ਚੱਲੀ ਏ?
ਮੈਂ ਤੇ ਚੱਲੀ ਉੱਥੇ।
ਕਿੱਥੇ?
ਤੁਹਾਡੀ ਧੀ ਹਲੇ ਬੈਠੀ ਹੈ ਨਾ, ਆਓ ਘਰ ਚਲੀਏ। ਵੇਖੋ ਕਿੱਦਾਂ ਮੈਂ ਸਾਰਾ ਮਹੱਲਾ ਇਕੱਠਾ ਕਰਦੀ ਤੇ ਆਪਣੇ ਭਰਾਵਾਂ ਨੂੰ ਦੱਸਦੀ ਕਿ ਇਹਨਾਂ ਨੂੰ ਸ਼ਰਮ ਨਾ ਆਈ, ਜਾਇਦਾਦ ਤੇ ਇੱਕ ਤੇ ਸਾਈਨ ਕਰਾ ਲਏ ਤੇ ਉੱਤੋਂ ਤੂੰ ਇਹ ਬੁੱਢੇ ਬਾਰੇ ਮਾਂ ਨੂੰ ਬਾਹਰ ਕੱਢਣ ਡਏ ਹੋ। ਚਲ ਆਓ ਚਲੀਏ, ਤੁਹਾਨੂੰ ਡਰਨ ਦੀ ਲੋੜ ਨਹੀਂ।
ਧੀਏ ਨਹੀਂ, ਮੈਂ ਨਹੀਂ ਜਾਣਾ।
ਮੈਂ ਨਹੀਂ ਜਾਣਾ?
ਨਹੀਂ, ਮੈਂ ਨਹੀਂ ਜਾਣਾ।
ਕੀ ਹੋਇਆ?
ਨਹੀਂ ਧੀਏ, ਮੈਂ ਤੈਨੂੰ ਕਹਿ ਤਾ ਮੈਂ ਨਹੀਂ ਜਾਣਾ।
ਏਦਾਂ ਕਿਵੇਂ ਨਹੀਂ ਜਾਣਾ ਮੰਮੀ? ਇੰਜ ਕਿਵੇਂ ਤੁਹਾਨੂੰ ਬਾਹਰ ਕੱਢਤਾ? ਤੁਸੀਂ ਕਹਿੰਦੇ ਮੈਂ ਨਹੀਂ ਜਾਣਾ, ਤੇ ਕਿੱਥੇ ਰਹਿਣਾ ਤੁਸੀਂ ਫਿਰ?
ਧੀਏ, ਪਹਿਲਾਂ ਮੇਰੀ ਗੱਲ ਸੁਣ, 2 ਮਿੰਟ ਇੱਥੇ ਖਲੋ। ਸਿਮਰਨ ਭੈਣ ਜੀ, ਸਿਮਰਨ।
ਉਹਨੂੰ ਤੂੰ ਕੀ ਕਹਿਣਾ?
ਨੀ ਮੈਨੂੰ ਉਹਦੇ ਨਾਲ ਕੋਈ ਕੰਮ ਹੈਗਾ ਵੈ। ਸਿਮਰਨ।
ਹਾਂਜੀ ਭੈਣ ਜੀ।
ਸਿਮਰਨ, ਆ ਵੇਖ, ਆ ਮੇਰੇ ਪੁੱਤਾਂ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਹੈ, ਤੇ ਇਹ ਕਹਿੰਦੀ ਏ ਮੈਂ ਥਾਣੇ ਚੱਲੀ ਆਂ ਤੇ ਸਾਰਾ ਮਹੱਲਾ ਇਕੱਠਾ ਕਰਨਾ। ਨੀ ਤੇਰੇ 'ਚ ਕੋਈ ਪਾਵਰ ਨਹੀਂ ਹੈਗੀ? ਫੜ ਇਹਦੀ ਬਾਂਹ ਤੇ ਚੱਲ ਤੂੰ ਵੀ ਥਾਣੇ, ਇਹਨੂੰ ਲੈ ਕੇ ਚੱਲ। ਇਹਨੇ ਤੇਰੇ ਨਾਲ ਕੀ ਕੁਛ ਕੀਤਾ, ਤੈਨੂੰ ਨਹੀਂ ਕੁਛ ਪਤਾ ਲੱਗਦਾ? ਹੋ ਜਾ ਤੇਜ਼ ਫਿਰ।
ਮੰਮੀ, ਆ ਤੁਸੀਂ ਕੀ ਕਹੀ ਜਾਂਦੇ ਇਹਨੂੰ?
ਨੀ ਧੀਏ, ਜੋ ਕੁਛ ਮੈਂ ਵੇਖਿਆ ਸੋ ਹੀ ਮੈਂ ਕਹਿਣਾ।
ਕੀ ਵੇਖ ਲਿਆ ਤੁਸੀਂ?
ਮੈਂ ਤੇਰਾ ਕੀ ਕੁਛ ਨਹੀਂ ਵੇਖਿਆ। ਹਜੇ ਤੈਨੂੰ ਕੋਈ ਅਕਲ ਹੀ ਨਹੀਂ ਹੈਗੀ ਆਣ ਡਈ ਤੈਨੂੰ, ਹੈਂ? ਤੂੰ ਕੀ ਕਰਨ ਡਈ ਆਪਣੀ ਸੱਸ ਦੇ ਨਾਲ? ਤੂੰ ਚੰਗਾ ਕਰਨ ਡਈ ਏ?
ਮੈਂ ਕੀ ਕੀਤਾ?
ਹਾਂ, ਹੁਣ ਤੂੰ ਕੀ ਕੀਤਾ ਹੈ? ਸਭ ਕੁਝ ਕਰਕੇ ਤੇ ਮੈਂ ਕੀ ਕੀਤਾ? ਫੜ ਨੀ ਇਹਦੀ ਬਾਂਹ, ਚੱਲ ਇਹਨੂੰ ਥਾਣੇ ਲੈ ਕੇ ਚੱਲ ਜਰਾ।
ਮੰਮੀ, ਇਹ ਮੇਰੀ ਸੱਸ ਹੈ ਤੇ ਤੁਸੀਂ ਤੇ ਮੇਰੀ ਮਾਂ ਜੇ।
ਨੀ ਧੀਏ, ਮੈਂ ਵੀ ਕਿਸੇ ਦੀ ਸੱਸ ਹੈਗੀ ਆ। ਤੂੰ ਕੀ ਸਮਝਦੀ ਪਈ ਏ? ਤੈਨੂੰ ਉਹ ਬਾਹਰ ਕੱਢੇ ਤੇ ਜਾਂ ਮੇਰੇ ਪੁੱਤ ਨੇ ਮੈਨੂੰ ਬਾਹਰ ਕੱਢਿਆ ਤੇ ਕੀ ਉਹਦਾ ਕੋਈ ਹੱਕ ਨਹੀਂ ਹੈਗਾ? ਤੇਰੇ ਨਾਲ ਵੀ ਇਹੋ ਕੁਛ ਹੋਣਾ ਚਾਹੀਦਾ ਹੈ। ਤੈਨੂੰ ਕਿੱਥੋਂ ਅਕਲ ਆਵੇਗੀ ਕਿ ਤੂੰ ਮੇਰੇ ਵੱਲ ਵੇਖ ਕੇ ਤੈਨੂੰ ਬੜਾ ਮੇਰੇ ਤੇ ਤਰਸ ਆ ਗਿਆ। ਇਹ ਵੀ ਕਿਸੇ ਦੀ ਮਾਂ ਹੈਗੀ ਹੈ। ਤੈਨੂੰ ਉਹ ਨਾ ਕੋਈ ਸੋਚ ਆਈ ਕਿ ਮੈਂ ਕੀ ਕਰਨ ਡਈ ਹਾਂ ਇਹਦੇ ਨਾਲ? ਅਬ ਤੂੰ ਮੈਨੂੰ ਕਹਿੰਦੀ ਆ ਨਾ ਕਿ ਮੈਂ ਤੇਰਾ ਫੈਸਲਾ ਕਰਾਣਾ, ਤੂੰ ਆਪਣਾ ਫੈਸਲਾ ਕਰਾ ਤੇ ਲੈ ਕੇ ਜਾ ਇਹਨੂੰ ਥਾਣੇ। ਮੈਂ ਕਿਹਾ ਚੱਲ ਨੀ ਤੋਰ, ਇਹਨੂੰ ਲੈ ਕੇ ਜਾ ਥਾਣੇ, ਇਹਨੂੰ ਪਤਾ ਲੱਗੇ।
ਭੈਣ ਜੀ, ਮੈਂ ਇਹਨਾਂ ਦਾ ਕੀ ਕਰ ਸਕਨੀ ਹਾਂ, ਜਿਨ੍ਹਾਂ ਨੇ ਮਾਂ ਨੂੰ ਕਹਿ ਦਿੱਤਾ ਕਿ ਚਪੇੜ ਖਾਏਂਗੀ, ਨਹੀਂ ਤੇ ਚਪੇੜ ਮਾਰਾਂਗੀ ਤੇਰੇ ਮੂੰਹ ਤੇ। ਭੈਣ ਜੀ, ਮੈਂ ਤੇ ਉਸੇ ਦਿਨ ਹੀ ਮੇਰਾ ਫੈਸਲਾ ਹੋ ਗਿਆ ਸੀ, ਉਸੇ ਟਾਈਮ ਹੀ ਹੋ ਗਿਆ ਸੀ, ਜਿਸ ਟਾਈਮ ਇਹਨੇ ਮੇਰੇ ਤੇ ਹੱਥ ਚੁੱਕ ਲਿਆ ਸੀ।
ਤੇਰੀ ਗਲਤੀ ਫਿਰ ਮੈਂ ਦੱਸਾਂ, ਤੂੰ ਇਹਨੇ ਇੱਕ ਲਾਈ, ਤੂੰ ਅੱਗੋਂ ਚਾਰ ਲਾਂਦੀ ਤੇ ਇਹਨੂੰ ਪਤਾ ਲੱਗ ਜਾਂਦਾ ਇੱਕ ਵਾਰੀ ਕਿ ਕਿਸ ਤਰ੍ਹਾਂ ਇੱਕ ਮਾਰੀ ਦੇ ਤੇ ਚਾਰ ਖਾਈ ਦੀਆਂ ਨੇ।
ਤੈਨੂੰ ਅਕਲ ਹੀ ਨਾ ਆਈ ਤੈਨੂੰ ਵੀ। ਮੇਰੇ ਵੱਲ ਵੇਖ ਜਰਾ, ਮੈਂ ਦੱਸਾਂ, ਇਹ ਕਹਿੰਦੇ ਨਾ ਬਾਹਰ ਨਿਕਲ, ਨਹੀਂ ਇਹਨਾਂ ਦੀ ਜੁਰਤ ਹੈਗੀ ਤੇ ਕੱਢ ਕੇ ਵਿਖਾਣ ਹੁਣ ਮੈਨੂੰ। ਮੈਂ ਦੱਸਾਂ, ਮੈਂ ਵੀ ਬੜੀ ਚੀਜ਼ ਹੈਗੀ ਆ। ਤੇ ਇਸੇ ਤਰ੍ਹਾਂ ਹੀ ਆਪਣਾ ਜੋਸ਼ ਰੱਖ ਇਹਦੇ ਨਾਲ।
ਮੰਮੀ, ਤੁਸੀਂ ਐਵੇਂ ਆ ਕੇ ਜ਼ਿਆਦਾ ਪੱਟੀਆਂ ਨਾ ਪੜ੍ਹਾਈ ਜਾਓ।
ਨਹੀਂ, ਮੈਂ ਕੀ ਪੱਟੀਆਂ ਪੜ੍ਹਾਈਆਂ? ਮੈਂ ਸੱਚਾਈ ਵਾਲੀ ਗੱਲ ਕਰਨ ਡਈ ਆ। ਮੈਂ ਕੋਈ ਪੱਟੀਆਂ ਪੁੱਟੀਆਂ ਨਹੀਂ ਪੜ੍ਹਾਈਆਂ। ਜੈਸਾ ਬੀਜੋਗੇ ਤੈਸਾ ਵੱਢੋਗੇ।
ਮੰਮੀ, ਤੁਹਾਨੂੰ ਕਿਵੇਂ ਪਤਾ ਲੱਗਾ ਇਹ ਸਭ?
ਨਹੀਂ ਭੈਣ, ਮੈਨੂੰ ਇਹਨੇ ਫੋਨ ਕੀਤਾ। ਨਹੀਂ ਤੇਰੇ ਭਰਾਵਾਂ ਕੀ ਜ਼ਰੂਰਤ ਕਿ ਮੈਨੂੰ ਬਾਹਰ ਕੱਢ ਜਾਣ? ਮੇਰਾ ਨਾਂ ਪਤਾ ਸੁਰਜੀਤ ਕੌਰ ਹੈ, ਮੈਨੂੰ ਕੋਈ ਮਾਈ ਦਾ ਲਾਲ ਨਹੀਂ ਇੱਥੋਂ ਹਿਲਾ ਸਕਦਾ।
ਅੱਛਾ, ਇਹ ਸਭ ਤੁਸੀਂ ਫਿਰ ਡਰਾਮਾ ਕੀਤਾ?
ਆਹੋ, ਡਰਾਮਾ ਕੀਤਾ। ਆ ਤੈਨੂੰ ਸਾਰਾ ਰਾਹ ਪਾਉਣ ਵਾਸਤੇ ਇਹ ਡਰਾਮਾ ਮੈਂ ਰਚਾਇਆ ਈ। ਤੇ ਚੰਗੀ ਹੋਵੇ ਤਾਂ ਹੁਣ ਸਿੱਧੀ ਹੋ ਜਾ।
ਯਾਨੀ ਕਿ ਤੁਹਾਨੂੰ ਵੀਰਿਆਂ ਤੇ ਭਾਬੀ ਨੇ ਬਾਹਰ ਨਹੀਂ ਕੱਢਿਆ?
ਨਹੀਂ ਕੱਢਿਆ। ਇਹ ਸਿਰਫ ਸਬਕ ਸਿਖਾਉਣ ਪਿੱਛੇ ਮੈਂ ਸਾਰਾ ਇਹ ਖੇਲ ਰਚਾਇਆ ਈ। ਨਹੀਂ, ਚੱਲ ਮੇਰੇ ਨਾਲ ਕਚਹਿਰੀ। ਆਹੋ ਜਿਹੇ ਚੰਡਾਲ ਨੂੰਹਾਂ ਕੋਲੋਂ ਨਾ ਮੈਂ ਤੈਨੂੰ ਬਚਾਨੀ ਆ। ਆ ਜੋ ਕੁਛ ਕਹਿੰਦੀ ਆ ਨਾ, ਮੈਂ ਆਪਣੇ ਨਾਂ ਕਰਾਇਆ। ਆ ਵੇਖ, ਚੱਲ ਤੂੰ ਮੇਰੇ ਨਾਲ, ਮੈਂ ਨਾ ਤੇਰੇ ਨਾਂ ਕਰਾਇਆ ਤੇ ਤਾਂ ਕਵੀਂ ਤੂੰ ਮੈਨੂੰ। ਮੈਂ ਦੱਸਾਂ, ਆਹੋ ਜਿਹੇ ਚੰਡਾਲਾਂ ਨੂੰ ਪਤਾ ਕੀ ਕਰ, ਬਾਂਹ ਫੜ, ਧੱਕੇ ਮਾਰ ਕੇ ਤੇ ਇਹਨਾਂ ਨੂੰ ਬਾਹਰ ਕੱਢ।
ਨਹੀਂ ਨਹੀਂ ਭੈਣ ਜੀ, ਇਹ ਫਿਰ ਵੀ ਮੇਰੇ ਬੱਚੇ ਨੇ। ਇਹ ਚਾਹੇ ਮਾੜੇ ਹੀ ਹੋ ਗਏ ਨੇ, ਬਹੁਤ ਮਾੜੇ ਹੋ ਗਏ ਨੇ, ਪਰ ਮਾਂ ਆਪਣੇ ਬੱਚਿਆਂ ਨੂੰ ਕਦੀ ਵੀ ਇਹ ਸਜ਼ਾ ਨਹੀਂ ਦੇ ਸਕਦੀ। ਕੋਈ ਗੱਲ ਨਹੀਂ, ਮੇਰਾ ਕੀ ਹੈ, ਮੈਂ ਰੋਲ ਲਾਂਗੀ, ਮੇਰੀ ਕੀ ਉਮਰ ਹੈ, ਮੈਂ ਕਦੀ ਇੱਥੇ ਤੇ ਕਦੀ ਉੱਥੇ, ਮੈਂ ਆਪਣੀ ਜ਼ਿੰਦਗੀ ਕੱਟ ਲਾਂਗੀ। ਕਿੰਨੀ ਬਚੀ, ਜਿਹੜੀ ਥੋੜ੍ਹੀ ਜਿਹੀ ਬਚੀ ਮੈਂ ਕੱਟ ਲਾਂਗੀ। ਇਹਨਾਂ ਦੀ ਤੇ ਉਮਰ ਅਜੇ ਸ਼ੁਰੂ ਹੁੰਦੀ ਪਈ ਹੈ। ਇਹ ਖਾਣ ਪੀਣ ਹੰਡਾਣ, ਇਹਨਾਂ ਦਾ ਤੇ ਟਾਈਮ ਹੈ।
ਨਹੀਂ ਨਹੀਂ ਮੰਮੀ, ਤੁਸੀਂ ਏਦਾਂ ਨਾ ਕਹੋ। ਮੈਨੂੰ ਨਾ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਇੱਕ ਵਾਰੀ ਤੇ ਮੈਂ ਸੱਚੀ ਡਰ ਹੀ ਗਈ ਸੀ, ਜਦੋਂ ਮੰਮੀ ਨੇ ਆ ਕੇ ਕਿਹਾ ਨਾ ਕਿ ਭਰਾਵਾਂ ਤੇ ਭਾਬੀਆਂ ਨੇ ਬਾਹਰ ਕੱਢ ਦਿੱਤਾ, ਤੇ ਮੇਰੀ ਤੇ ਪੈਰਾਂ ਥੱਲੇ ਜ਼ਮੀਨ ਹੀ ਨਿਕਲ ਗਈ ਸੀ ਕਿ ਆਹ ਕੀ ਹੋ ਗਿਆ।
ਨਹੀਂ ਭੈਣ ਜੀ, ਇਹ ਕੰਮ ਮੈਂ ਨਹੀਂ ਜੀ ਕਰ ਸਕਦੀ। ਬੱਚੇ ਭਾਵੇਂ ਲੱਖ ਬੇਗਾਨੇ ਮਾਂ ਪਿਓ ਨੂੰ ਕਰ ਦੇਣ, ਬਾਹਰ ਸੁੱਟ ਦੇਣ ਕੱਢ ਕੇ, ਆਪਣੀ ਜ਼ਿੰਦਗੀ ਤੋਂ ਵੀ ਬੇਦਖਲ ਕਰ ਦੇਣ, ਪਰ ਮਾਪੇ ਨਹੀਂ ਜੇ ਕਰ ਸਕਦੇ। ਜਿਵੇਂ ਦੇ ਵੀ ਨੇ, ਹੈ ਤੇ ਮੇਰੇ ਹੀ ਨੇ ਨਾ। ਕੋਈ ਗੱਲ ਨਹੀਂ, ਮੇਰਾ ਕੀ ਹੈ ਅੱਜ ਕਿੱਥੇ। ਕੋਈ ਗੱਲ ਨਹੀਂ, ਇੱਥੇ ਸਟੋਰ ਰੂਮ ਵਿੱਚ ਵੀ ਪੇਟੀ ਹਟਾ ਕੇ ਮੰਜੀ ਡਾਹ ਲਾਂਗੀ ਤੇ ਦੋ ਫੁਲਕੇ ਤੇ ਮੈਨੂੰ ਮਿਲ ਹੀ ਜਾਇਆ ਕਰਨਗੇ। ਔਰ ਮੈਂ ਸਾਰਾ ਦਿਨ ਇਹਨਾਂ ਦੇ ਘਰ ਦੀਆਂ ਸਫਾਈਆਂ, ਭਾਂਡੇ, ਸਾਰਾ ਕੁਝ ਕਰਾਂਗੀ, ਦੋ ਫੁਲਕੇ ਤੇ ਦੇ ਹੀ ਦੇਣਗੇ ਨਾ।
ਨਹੀਂ ਨਹੀਂ ਮੰਮੀ, ਨਹੀਂ ਨਹੀਂ ਮੰਮੀ, ਤੁਸੀਂ ਏਦਾਂ ਨਾ ਕਹੋ।
ਮੈਨੂੰ ਨਾ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਜਦੋਂ ਮੰਮੀ ਨੇ ਆ ਕੇ ਕਿਹਾ ਨਾ ਕਿ ਮੇਰੇ ਭਰਾਵਾਂ ਤੇ ਭਾਬੀਆਂ ਨੇ ਮੰਮੀ ਨੂੰ ਬਾਹਰ ਕੱਢਤਾ, ਤੇ ਮੇਰੇ ਤੇ ਇੱਕ ਵਾਰੀ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਸੀ ਕਿ ਇਹ ਕਿੱਦਾਂ ਹੋ ਗਿਆ। ਉਹ ਮੇਰੀ ਮਾਂ ਵੈ।
ਹੁਣ ਪਤਾ ਲੱਗਣਾ ਪੂਜਾ।
ਹਾਂਜੀ।
ਅਸੀਂ ਦੂਜੇ ਨੂੰ ਗੱਲ ਬੜੀ ਛੇਤੀ ਕਰ ਲੈਂਦੇ ਹਾਂ। ਜਦੋਂ ਆਪਣੇ ਨਾਲ ਬੀਤਦੀ ਹੈ ਨਾ, ਪੀੜ ਦਾ ਉਦੋਂ ਪਤਾ ਲੱਗਦਾ ਕਿੱਥੇ ਕਿੱਥੇ ਪੀੜ ਹੋਈ। ਪੁੱਤ, ਇੱਕ ਗੱਲ ਮੇਰੀ ਪੱਲੇ ਬੰਨ੍ਹ ਲੈ। ਪਤਾ ਨਹੀਂ ਤੂੰ ਮੈਨੂੰ ਯਾਦ ਵੀ ਕਰੇਂਗੀ ਕਿ ਨਹੀਂ ਯਾਦ ਕਰੇਂਗੀ। ਕਹਿੰਦੇ ਨੇ ਮਾਂ ਪਿਓ ਤੁਰ ਜਾਂਦੇ ਨੇ, ਇਹ ਹਮੇਸ਼ਾ ਨਹੀਂ ਰਹਿੰਦੇ, ਪਰ ਇਹਨਾਂ ਦੀ ਗੱਲਾਂ ਯਾਦ ਰਹਿੰਦੀਆਂ ਨੇ। ਜਿਹੜੀ ਇਹਨਾਂ ਦੀ ਅਸੀਸਾਂ ਹੁੰਦੀਆਂ ਨੇ ਨਾ, ਇਹ ਘਰ ਨੂੰ ਨਾ ਤਾਰ ਦਿੰਦੀਆਂ ਨੇ। ਤੇ ਜਿਹੜੇ ਘਰ 'ਚ ਮਾਪਿਆਂ ਦੀ ਸੇਵਾ ਨਹੀਂ ਨਾ ਹੈਗੀ, ਉਹ ਘਰ ਡੁੱਬਣ ਲੱਗਿਆ ਟਾਈਮ ਨਹੀਂ ਜੇ ਲੱਗਦਾ। ਜਿੱਥੇ ਵੱਡਿਆਂ ਦੀ ਸੇਵਾ ਨਹੀਂ ਨਾ ਹੈਗੀ, ਤੁਸੀਂ ਜਿੰਨੀ ਮਰਜ਼ੀ ਭਗਤੀ ਕਰ ਲਓ, ਜੋ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਦਾਨ ਪੁੰਨ ਕਰ ਲਓ, ਤੁਹਾਡਾ ਕੋਈ ਫਾਇਦਾ ਨਹੀਂ ਜੀ।
ਮੰਮੀ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੈਨੂੰ ਇਹ ਜ਼ਮੀਨ ਜਾਇਦਾਦ, ਮੈਨੂੰ ਇਹ ਪੈਸਾ ਨਹੀਂ ਚਾਹੀਦਾ, ਮੈਨੂੰ ਤੁਸੀਂ ਚਾਹੀਦੇ ਜੀ। ਤੁਸੀਂ ਕੋਈ ਸਟੋਰ ਰੂਮ 'ਚ ਨਹੀਂ ਜਾਣਾ, ਤੁਸੀਂ ਸਾਡੇ ਨਾਲ ਹੀ ਇੱਥੇ ਰਹੋਗੇ। ਤੁਸੀਂ ਆਪਣੇ ਉਸੇ ਕਮਰੇ 'ਚ ਰਹੋਗੇ, ਉੱਦਾਂ ਹੀ ਰਹੋਗੇ ਤੇ ਕੋਈ ਕੰਮ ਨਹੀਂ ਕਰੋਗੇ।
ਪੂਜਾ, ਪਰ ਹੁਣ ਤੇ ਮੇਰੇ ਕੋਲ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ ਜਿਹੜੀ ਮੈਂ ਤੈਨੂੰ ਦੇ ਸਕਾਂਗੀ।
ਕੋਈ ਗੱਲ ਨਹੀਂ ਮੰਮੀ। ਨਹੀਂ, ਉਹ ਸਾਰੀ ਤੁਹਾਡੀ ਹੋਈ ਹੈ, ਸਾਨੂੰ ਕੁਛ ਨਹੀਂ ਚਾਹੀਦਾ, ਨਾ ਤੁਹਾਡੇ ਪੁੱਤਰ ਨੂੰ ਕੁਛ ਚਾਹੀਦਾ, ਬਸ ਸਾਨੂੰ ਤੁਸੀਂ ਚਾਹੀਦੇ ਜੇ। ਤੇ ਮੰਮੀ, ਤੁਸੀਂ ਵੀ ਸੱਚ ਹੀ ਬੋਲਦੇ ਪਏ ਹੋ ਨਾ?
ਹਾਂ, ਮੈਂ ਤਾਂ ਸੱਚ ਬੋਲਦੀ ਹਾਂ।
ਸੱਚ ਬੋਲ ਰਹੇ ਨੇ।
ਧੀਏ, ਹੁਣ ਅੱਗ ਲੱਗੀ ਹੈ ਨਾ, ਹੁਣ ਪਤਾ ਲੱਗਿਆ, ਹੁਣ ਭੰਬੜ ਮਚੇ ਹੈ। ਹੁਣ ਤੈਨੂੰ ਅਕਲ ਆਈ ਨਾ, ਹੁਣ ਤੇਰਾ ਦਿਮਾਗ ਆ ਗਿਆ ਟਿਕਾਣੇ ਤੇ। ਤੇ ਜੇ ਇਹੋ ਹੀ ਪਹਿਲਾਂ ਸੁਧਰ ਜਾਂਦੀ ਤਾਂ ਕੀ ਸੀ? ਨਹੀਂ, ਤੂੰ ਦੁਨੀਆ ਕੋਲੋਂ ਵੇਖ ਕਿੰਨੀ ਬਦਨਾਮੀ ਖੱਟੀ। ਲੋਕੀ ਕਹਿੰਦੇ ਨੇ ਵੇਖ ਹੁਣ ਚੰਡਾਲ ਨੂੰਹ, ਚੰਡਾਲ ਨੂੰਹ। ਲੋਕੀ ਆਹ ਕੁਛ ਕਰਦੇ ਹੀ। ਮੈਂ ਦੱਸਾਂ, ਉਹ ਸਿਆਣੇ ਪਤਾ ਕੀ ਕਹਿੰਦੇ ਨੇ? ਕਹਿੰਦੇ ਜਦੋਂ ਕਿਸੇ ਦੇ ਘਰ ਅੱਗ ਲੱਗੇ ਨਾ, ਉਦੋਂ ਕਹਿੰਦੇ ਆ ਇਹ ਬਸੰਤਰ ਦੇਵਤਾ ਜੀ ਆਏ ਨੇ। ਤੇ ਜਦੋਂ ਲੱਗੇ ਨਾ ਆਪਣੇ ਘਰ ਅੱਗ, ਤੇ ਪਤਾ ਫੇਰ ਲੱਗਦਾ ਹੈ ਕਿ ਕੀ ਬੀਤਦੀਆਂ ਨੇ। ਹੁਣ ਪਤਾ ਲੱਗ ਗਿਆ ਹੀ ਨਾ?
ਹਾਂਜੀ ਮੰਮੀ।
ਹਾਂ, ਹੁਣ ਹੀ ਸਿਆਣੀ ਬਣ ਜਾ।
ਨਹੀਂ ਨਹੀਂ ਮੰਮੀ, ਮੈਨੂੰ ਸਭ ਪਤਾ ਲੱਗ ਗਿਆ। ਤੇ ਹੁਣ ਮੰਮੀ, ਤੁਹਾਨੂੰ ਅੱਗੇ ਤੋਂ ਕੋਈ ਮੌਕਾ ਨਹੀਂ ਇਹੋ ਜਿਹਾ ਸ਼ਿਕਾਇਤ ਦਾ ਮਿਲੇਗਾ। ਹੁਣ ਆਪਾਂ ਰਲ ਕੇ ਰਵਾਂਗੇ।
ਨਹੀਂ, ਮੈਨੂੰ ਵੀ ਵਿੱਚ ਰਲਾ ਲਓ।
ਆ ਜਾਓ, ਆ ਜਾਓ, ਅੱਜ ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ।
ਦੀਦੀ, ਤੁਸੀਂ ਮੈਨੂੰ ਸੱਦਿਆ ਵਾ, ਜਿਸ ਕੰਮ ਪਿੱਛੇ ਸੱਦਿਆ ਜੇ, ਤੂੰ ਆਪ ਕਿੱਥੇ ਆ?
ਆਂਦੀ ਪਈ ਹੈ, ਪੇਕੇ ਗਈ ਓ।
ਪੇਕੇ ਗਈ ਦੀ ਆ?
ਹਾਂ।
ਉਹ ਕਦੋਂ ਦੀ ਗਈ ਦੀ ਆ?
ਉਹ ਤੂੰ ਕੱਲ ਜਿਸਲੇ ਗਈ ਉਸ ਵੇਲੇ ਤੇਰੇ ਮਗਰੋਂ ਹੀ ਚਲੀ ਗਈ ਹੈ। ਕਹਿੰਦੀ ਭੂਆ ਜੀ ਮੈਂ ਜਾਵਾਂ, ਮੈਂ ਕਿਹਾ ਜਾ।
ਤੇ ਮਾਸੀ, ਤੂੰ ਮੋੜ ਨਹੀਂ ਸਕਦੀ ਉਹਨੂੰ?
ਕੀ ਕਹਿਣਾ ਭੈਣਾ ਮੈਂ ਉਹਨੂੰ, ਕੀ ਕਵਾਂ ਦੱਸ?
ਕਿਉਂ? ਉਹੀਓ ਮਾਸੀ ਹੈ ਨਾ, ਕਿਸੇ ਨੂੰ ਖੰਘਣ ਨਹੀਂ ਦਿੰਦੀ ਸੀ, ਤੇ ਹੁਣ ਆਪਣੀ ਨੂੰਹ ਅੱਗੇ ਹੀ ਹਾਰ ਗਈ ਹੈ।
ਮੈਂ ਕਿਹਾ ਚੱਲ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਕੀ ਕਰੀਏ ਫਿਰ।
ਚੱਲਣ ਨਹੀਂ ਦਵੋ। ਪਹਿਲਾਂ ਜਿਸ ਤਰ੍ਹਾਂ ਚੱਲਦਾ ਸੀ ਨਾ ਤੇ ਚੱਲ ਗਿਆ, ਹੁਣ ਤੁਸੀਂ ਆਪਣੀ ਮਰਜ਼ੀ ਨਾਲ ਚਲਾਓ। ਤੁਹਾਡੇ ਪਿੱਛੇ ਤੁਹਾਡੀ ਭਣੇਵੀਂ ਬੈਠੀ ਹੈ, ਤੁਹਾਡੀ ਨਨਾਣ ਬੈਠੀ ਹੈ, ਤੁਹਾਨੂੰ ਕਾਹਦਾ ਡਰ ਜੇ?
ਭੈਣਾ ਡਰ ਹੈਗਾ, ਕਿਉਂ ਨਹੀਂ ਡਰ ਹੈਗਾ ਉਹਦਾ? ਬਹੁਤ ਬਹੁਤ ਡਰਦੀ ਮੈਂ ਉਹਦੇ ਤੋਂ, ਕਿਉਂਕਿ ਕੱਲ੍ਹ ਨੂੰ ਦੱਸ ਛੱਡ ਕੇ ਚਲੀ ਗਈ ਤੇ ਕੀ ਕਰ ਲੂੰਗੀ ਮੈਂ? ਕਿੱਥੋਂ ਮੈਂ ਆਪਣਾ ਪੋਤਰਾ ਸਮਝੂ? ਮੈਂ ਪੋਤਾ ਆਪਣੇ ਨੂੰ ਕਿੱਥੋਂ ਸਾਂਭ ਲਾਂਗੀ?
ਮਾਸੀ, ਇੰਨੀ ਦੇਰ ਦੀ ਤੇ ਉਹ ਗਈ ਨਹੀਂ ਤੇ ਉਹਨੇ ਜਿਹੜਾ ਹੁਣ ਜਾਣਾ ਵਾ, ਤੇ ਤੁਹਾਡੇ ਮਨ ਵਿੱਚ ਨਾ ਸਿਰਫ ਡਰ ਪੈ ਗਿਆ, ਹੋਰ ਕੁਛ ਵੀ ਨਹੀਂ। ਨੋਟਾਂ ਵਾਲਾ ਉਹਨੂੰ ਘਰ ਵਾਲਾ ਮਿਲਿਆ ਵਾ, ਐਡਾ ਸੋਹਣਾ ਸ਼ੀਸ਼ ਮਹਿਲ ਵਾਲਾ ਉਹਨੂੰ ਮਕਾਨ ਮਿਲਿਆ ਵਾ, ਪਲਾਟ ਤੇਰੇ ਕੋਲ ਹੈ, ਜਾਇਦਾਦ ਸਾਰੀ ਤੇਰੇ ਕੋਲ, ਕੱਲਮ ਕੱਲਾ ਤੇਰਾ ਮੁੰਡਾ ਵਾ। ਉਹਨੇ ਨਹੀਂ ਜਾਣਾ ਛੱਡ ਕੇ। ਉਹਨੂੰ ਇੰਨਾ ਵੀ ਪਤਾ ਵਾ ਕਿ ਮੈਂ ਬਾਹਰ ਜਾਣਾ ਵਾ। ਐਸੇ ਡਰ ਨੇ ਨਾ ਤੇਰਾ ਕੰਮ ਖਰਾਬ ਕੀਤਾ ਹੈ। ਤੇ ਇਹਦੇ ਨਾਲ ਬਿਹਤਰ ਹੈ ਹੁਣੇ ਇਹਨੂੰ ਨੱਥ ਪਾ ਲੈ ਤੇ ਚੰਗੀ ਰਵੇਂਗੀ। ਤੇ ਆ ਲਵੇ ਜਰਾ ਕੋ, ਤੇਰੇ ਕੋਲ ਨਹੀਂ ਨਾ ਸਾਂਭੀ ਜਾਂਦੀ ਤੇ ਉਹਨੂੰ ਮੈਂ ਅੱਜ ਸਮਝਾ ਕੇ ਹੀ ਜਾਂਦੀ। ਅਸੀਂ ਵੇਖ ਲੈ, ਅਸੀਂ ਆਪਣੇ ਸੱਸ ਸਹੁਰਿਆਂ 'ਚ ਕੱਢੀਆਂ ਨਹੀਂ। ਕਿਸ ਤਰ੍ਹਾਂ ਦੇ ਸੀ ਮੇਰੇ ਸੱਸ ਸਹੁਰੇ, ਕਿਸ ਤਰ੍ਹਾਂ ਦੇ ਸੀ ਸਾਡੇ ਐ, ਆਪਣੇ ਘਰ ਟਿੱਕੀਆਂ ਵਾ।
ਹੂੰ।
ਕਿਉਂ? ਸਾਡੀ ਸੱਸ ਨੇ ਨਾ ਸਾਨੂੰ ਕੱਸ ਕੇ ਰੱਖਿਆ ਹੋਇਆ ਸੀ। ਕੱਸਣ ਦਾ ਇਹ ਨਹੀਂ ਮਤਲਬ ਕਿ ਰੋਹਬ ਨਾਲ ਰੱਖਿਆ ਸੀ, ਅਸੀਂ ਵੀ ਉਹਨੂੰ ਮਾਂ ਸਮਝਦੇ ਸੀ, ਪਰ ਉਹ ਟਾਈਮ ਸਿਰ ਸਾਡੇ ਕੋਲ ਕੰਮ ਲੈਂਦੀ ਸੀ। ਤੁਸੀਂ ਦੱਬੇ ਗਏ ਹੋ। ਪਹਿਲਾਂ ਸਾਰੀ ਉਮਰ ਆਪਣੇ ਸੱਸ ਸਹੁਰੇ ਕੋਲ ਤੁਸੀਂ ਡਰਦੇ ਰਹੇ ਹੋ। ਮਾਸੜ ਹੀ ਨਹੀਂ ਸਾਡਾ ਮਾਣ ਸੀ, ਉਹ ਕੋਈ ਕਦਰ ਥੋੜ੍ਹੀ ਪਾਉਂਦਾ ਸੀ, ਤੇ ਅੱਗੋਂ ਪੁੱਤਰ ਦੇ ਹਵਾਲੇ ਆ। ਤੇਰੇ ਮੁੰਡੇ ਨੂੰ ਤੇ ਮਾਸੀ ਪਤਾ ਹੀ ਨਹੀਂ ਕਿ ਮੇਰੀ ਵਹੁਟੀ ਨੇ ਮੇਰੀ ਮਾਂ ਕਿੱਦਾਂ ਦੀ ਰੱਖੀ ਹੋਈ ਹੈ। ਅੱਜ ਉਹਨੂੰ ਪਤਾ ਲੱਗ ਜੇ ਨਾ ਕਿ ਮੇਰੀ ਮਾਂ ਦਾ ਇਹ ਹਾਲ ਵੈ, ਤੇ ਫੇਰ ਵੇਖਿਓ ਉਹਦਾ ਕੀ ਹਾਲ ਕਰਦਾ। ਤੇ ਤੇਰਾ ਚੁੱਪ ਵੈ ਨਾ ਜਿਹੜਾ, ਤੇਰੀ ਉਹ ਕੰਮ ਖਰਾਬ ਹੁੰਦੀ ਪਈ ਹੈ। ਉਹਨੂੰ ਆ ਲੈਣ ਦੇ, ਤੇ ਉਹੀਓ ਮੇਰੀ ਮਾਸੀ ਜਿਸ ਤਰ੍ਹਾਂ ਪਹਿਲਾਂ ਗੱਜਦੀ ਸੀ ਨਾ, ਉਸ ਤਰ੍ਹਾਂ ਹੀ ਗੱਜੇਗੀ।
ਮੰਜੂ, ਇਹੀ ਤੇ ਮੈਂ ਕਹਿੰਦੀ, ਇਹ ਭਾਬੀ ਨੇ ਨਾ ਗੱਲ ਹੀ ਗਵਾਈ ਹੋਈ ਸਾਰੀ, ਕੁਛ ਨਹੀਂ ਸੋਚਦੀ। ਇਹਨੂੰ ਹਰ ਵੇਲੇ ਡਰ ਹੀ ਉਹਦਾ ਪਿਆ ਰਹਿੰਦਾ। ਮੈਨੂੰ ਤੇ ਪਤਾ ਹੀ ਨਹੀਂ ਸੀ ਇਹ ਕੁਛ ਕਰਦੀ ਹੈ। ਮੈਂ ਜੇ ਇੱਥੇ ਰਹਿੰਦੀ ਨਾ, ਮੈਂ ਇਹਦੇ ਕਰਤੂਤਾਂ ਦਾ ਪਤਾ ਹੀ ਨਹੀਂ ਸੀ ਲੱਗਣਾ। ਰਹੀ ਹਾਂ ਤੇ ਸਾਰਾ ਕੁਝ ਮੈਂ ਅੱਖਾਂ ਨਾਲ ਵੇਖਣ ਡਈ ਆ ਕਿ ਕੀ ਉਹ ਕਰਦੀ ਹੈ। ਤੇ ਛੱਡਦੀ ਹੈ ਭਾਬੀ ਤੇ ਤੈਨੂੰ ਕਾਹਦਾ ਡਰ ਪਿਆ? ਜਾਣ ਦੇ ਛੱਡਦੀ, ਉਹ ਨਾ ਛੱਡ ਕੇ ਗਈ ਕਿਧਰੇ, ਬੋਬੇ ਭੇਜਦੇ ਬੋਬੇ ਤੇਰਾ ਪੁੱਤਰ ਉੱਥੋਂ। ਵੰਨ ਸਵੰਨੇ ਖਾਣੇ ਖਾਂਦੀ, ਵੰਨ ਸਵੰਨੇ ਪਹਿਨਦੀ, ਉਹਨੇ ਕਿੱਥੋਂ ਛੱਡ ਕੇ ਜਾਣਾ? ਕਿਹੜਾ ਇਹੋ ਜਿਹਾ ਘਰ ਬਾਰ ਉਹਨੂੰ ਮਿਲ ਜਾਣਾ? ਤੂੰ ਐਵੇਂ ਡਰੀ ਬੈਠੀ ਆ ਉਹਦੇ ਕੋਲੋਂ।
ਮਾਸੀ, ਇੱਥੇ ਤੇਰੀ ਕਿਹੜੀ ਪਹਿਲੀ ਵਾਰੀ ਬੇਇੱਜ਼ਤੀ ਹੋਣੀ ਹੈ? ਕੋਈ ਗੱਲ ਨਹੀਂ, ਥੋੜ੍ਹੀ ਵੱਧ ਕੀ ਤੇ ਥੋੜ੍ਹੀ ਘੱਟ ਕੀ, ਤੈਨੂੰ ਵੀ ਪਤਾ ਲੱਗ ਜਾ। ਜੇ ਚੰਗੀ ਹੋਵੇਗੀ ਤੇ ਸੁਧਰ ਜਾਵੇਗੀ, ਤੇ ਜੇ ਨਹੀਂ ਸਹੀ ਹੋਵੇਗੀ ਤੇ ਫਿਰ ਜਾਣ ਦੇਈਂ ਉਹਨੂੰ।
ਇਹੀ ਤੇ ਮੈਂ ਕਹਿੰਦੀ ਆ ਮੰਜੂ, ਐਵੇਂ ਡਰੀ ਜਾਂਦੀ ਹੈ ਭਾਬੀ। ਕਿਧਰੇ ਫੰਕਸ਼ਨ ਹੋਣਾ ਨਾ, ਫੈਮਿਲੀ ਫੰਕਸ਼ਨ, ਉੱਥੇ ਸਾਰਿਆਂ ਇਕੱਠੇ ਹੋਣਾ, ਇਹਨੇ ਜੀ ਸੱਸ ਸਹੁਰੇ ਦੇ ਦੁਆਲੇ ਦੁਆਲੇ ਰਹਿਣਾ, ਖਵਾਉਣ ਦੇ, ਪਿਲਾਉਣ ਦੇ, ਕੋਲਡ ਡਰਿੰਕ ਲਿਆਓ। ਮੈਂ ਆਪਣੀਆਂ ਨੂੰਹਾਂ ਨੂੰ ਕਹਿਣਾ, ਵੇਖੋ ਕਿੰਨੀ ਕੁ ਸੇਵਾ ਕਰਦੀ ਹੈ। ਉਹਨਾਂ ਨੇ ਕਹਿਣਾ, ਮੰਮੀ ਉਹਦੀ ਅੱਖਾਂ ਤੇ ਦੇਖੋ, ਕਿਹੜੀ ਚਲਾਕੀ ਨਾਲ ਖਵਾਉਂਦੀ ਪਿਲਾਉਂਦੀ ਉਹਨਾਂ ਨੂੰ, ਇਹ ਡਰਾਮੇ ਕਰਦੀ ਜੇ। ਮੈਂ ਪਰ ਮੰਨਦੀ ਨਹੀਂ ਸੀ।
ਦਿਖਾਵਾ ਕਰਦੀ ਹੈ ਨਾ।
ਹਾਂ, ਮੈਂ ਤੇ ਇਹੀ ਕਹਿਣਾ ਕਿ ਇਹੋ ਜਿਹੀ ਨੂੰਹ ਸਾਰਿਆਂ ਨੂੰ ਰੱਬ ਦੇਵੇ, ਇੰਨਾ ਧਿਆਨ ਕਰਦੀ। ਮੈਂ ਇੱਥੇ ਆ ਕੇ ਦੇਖਿਆ ਤੇ ਮੇਰੀ ਤਾਂ ਅੱਖਾਂ ਹੀ ਖੁੱਲ ਗਈਆਂ। ਐਡਾ ਬੁਰਾ ਹਾਲ ਹੈ ਕੁੜੀ ਦਾ, ਐਡੀ ਚੰਡਾਲ ਨੂੰਹ ਮਿਲੀ। ਮੈਂ ਕਹਿੰਦੀ ਹੁਣ ਮੈਂ ਕਹਿੰਦੀ ਰੱਬ ਕਿਸੇ ਨਾ ਦੇਵੇ। ਮੈਂ ਤੈਨੂੰ ਸੁਧਾਰ ਕੇ ਜਾਣਾ ਹੀ, ਜਾਂਦੀ ਚਲੀ ਜਾਵੇ, ਰਹਿੰਦੀ ਰਵੇ, ਤੂੰ ਨਹੀਂ ਡਰਨਾ, ਅਸੀਂ ਤੇਰੇ ਨਾਲ ਆ, ਮੰਜੂ ਵੀ ਤੇਰੇ ਨਾਲ ਆ, ਮੈਂ ਵੀ ਤੇਰੇ ਨਾਲ ਆ। ਐਵੇਂ ਘਬਰਾਈ ਜਾਂਦੀ ਆ।
ਚਲੋ ਬਸ ਕਰੋ, ਬਸ ਕਰੋ, ਬਹੁਤ ਹੋ ਗਿਆ, ਰਹਿਣ ਦਿਓ, ਜਿਸ ਤਰ੍ਹਾਂ ਮੇਰੇ ਨਾਲ ਚੱਲਦਾ ਚੱਲਣ ਦਿਓ।
ਐਵੇਂ ਚੱਲਣ ਦਿਓ।
ਤੇ ਇਹੀ ਇਹੀ ਹੱਥ ਨਾ,
ਭੈਣਾ, ਮੈਂ ਕਲੇਸ਼ ਤੋਂ ਡਰਦੀ ਆ। ਮੈਂ ਕਹਿੰਦੀ ਨਾ ਕਲੇਸ਼ ਪਵੇ। ਕੱਲ ਨੂੰ ਚਲੀ ਗਈ, ਕੀ ਕਰ ਲੂੰਗੀ ਮੈਂ, ਦੱਸ?
ਕਰਨਾ ਕੀ ਜੇ, ਇਹੀ ਹੱਥ ਨਾ ਉਹਨੂੰ ਜੋੜ ਜੋੜ ਕੇ ਨਾ ਤੇ ਆਪਣਾ ਕੰਮ ਖਰਾਬ ਕੀਤਾ ਆ ਜੇ।
ਹਾਂ,
ਤੇ ਹੱਥ ਨਾ ਖੋਲ ਲਵੋ ਹੁਣ ਥੋੜੇ, ਤੇ ਕੁਛ ਨਹੀਂ ਹੁੰਦਾ। ਤੇ ਥੋੜਾ ਦਮ ਰੱਖਣਾ ਤੇ ਪੁੱਛ ਪੁੱਛ ਨਾ ਕਰਨਾ। ਤੁਹਾਡੀ ਪੁੱਛ ਪੁੱਛ ਨੇ ਹੀ ਬੇੜਾ ਗਰਕ ਕੀਤਾ ਜੇ।
ਸਿਰ ਤੇ ਚੜ ਗਈ ਹੂੰ।
ਤੇ ਬਹੁਤੀ ਗੱਲ ਹੈ ਨਾ, ਉਹ ਕਹਿੰਦੀ ਨਾ ਜਾਣਾ, ਉਹਨੂੰ ਕਹਿਣਾ ਜਾ, ਇਹ ਮੇਰਾ ਘਰ ਹੈ। ਤੇ ਜੇ ਕਵੇਗੀ ਨਾ ਕਿ ਮੇਰੇ ਆਦਮੀ ਨਾਲ ਚੱਲਦਾ, ਤੁਸੀਂ ਕਹਿਣਾ ਜਿਹੜੀ ਤੇਰੇ ਆਦਮੀ ਦੀਆਂ ਇੱਟਾਂ ਲੱਗੀਆਂ ਨਾ, ਲੈ ਜਾ ਲਾਹ ਕੇ, ਉਹ ਤੇ ਹੁਣ ਹੀ ਕਮਾਉਣ ਲੱਗਾ ਨਾ।
ਹਾਏ ਹਾਏ, ਮੈਂ ਹੁਣ ਕੀ ਕਰਾਂ? ਨਹੀਂ, ਇਹ ਤਿੰਨੋਂ ਚੰਡਾਲਾਂ ਤੇ ਇਕੱਠੀਆਂ ਹੋ ਕੇ ਬੈਠੀਆਂ ਹੋਈਆਂ, ਪਤਾ ਨਹੀਂ ਅੱਜ ਕਿਹੜੀ ਖਿਚੜੀ ਪਕਾਉਣ ਡਈਆਂ। ਕੋਈ ਨਾ, ਮੇਰਾ ਨਾਂ ਵੀ ਸੋਨੀਆ ਵੈ, ਵੇਖਦੀ ਆਂ ਕੀ ਕਹਿੰਦੀਆਂ ਮੈਨੂੰ। ਭੂਆ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੰਮੀ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੀਦੀ। ਤੁਸੀਂ ਤਾਂ ਜੇ ਮੈਨੂੰ ਕੱਲ ਮਿਲੇ ਹੋ, ਕੱਲ ਆਏ ਸੀ ਤੁਸੀਂ ਇੱਧਰ।
ਕਿਉਂ, ਮੈਂ ਕੋਈ ਪੁੱਤਰ ਗੁਨਾਹ ਕਰ ਲਿਆ ਆਪਣੀ ਮਾਸੀ ਦੇ ਘਰ ਆਉਣ ਲੱਗਿਆ?
ਲੈ ਦੀਦੀ, ਮੈਂ ਤੁਹਾਨੂੰ ਮਜ਼ਾਕ ਕਰਨ ਡਈ ਆ, ਤੁਸੀਂ ਤੇ ਐਵੇਂ ਗੁੱਸਾ ਕਰ ਲਿਆ।
ਹਾਂ ਹਾਂ, ਭਰਜਾਈਆਂ ਤੇ ਇਹੋ ਜਿਹੇ ਮਜ਼ਾਕ ਕਰਦੀਆਂ ਹੀ ਹੁੰਦੀਆਂ। ਮੈਂ ਆਪਣੀ ਮਾਸੀ ਦੇ ਘਰ ਨਾ ਰੋਜ਼ ਹੀ ਆਂਦੀ ਸੀ ਪਹਿਲਾਂ, ਤੇ ਹੁਣ ਜਦੋਂ ਦਾ ਤੇਰਾ ਵਿਆਹ ਹੋਇਆ ਨਾ, ਉਦੋਂ ਦੀ ਨਹੀਂ ਮੈਂ ਆਂਦੀ।
ਹੁਣ ਵੀ ਤੁਹਾਡਾ ਹੀ ਘਰ ਹੈ, ਜਦੋਂ ਮਰਜ਼ੀ ਆਓ।
ਹਾਂ, ਉਹ ਤੇ ਮੇਰਾ ਹੀ ਹੈ।
ਨਹੀਂ ਨਾਲੇ ਮਾਸੀ ਨੇ, ਗੱਲ ਸੁਣ, ਦੀਦੀ ਨੇ ਤੇਰੇ ਕੋਲ ਇਜਾਜ਼ਤ ਲੈ ਕੇ ਆਉਣਾ ਤੇ ਆਪਣੀ ਮਾਸੀ ਨੂੰ ਮਿਲਣ?
ਹਾਂ ਭੂਆ ਜੀ, ਮੈਂ ਤੇ ਵੈਸੇ ਗੱਲ ਕੀਤੀ ਹੈ, ਤੁਸੀਂ ਤੇ ਐਵੇਂ ਗੱਲ ਨੂੰ ਚੁੱਕੀ ਜਾਂਦੇ ਹੋ।
ਸੋਨੀਆ, ਅਕਲ ਨਾਲ ਗੱਲ ਕਰ, ਤੇਰੀ ਭੂਆ ਵਾ, ਇਸ ਤਰ੍ਹਾਂ ਬੋਲੀਦਾ ਹੁੰਦਾ ਵਾ?
ਮੰਮੀ ਜੀ, ਮੇਰੀ ਗੱਲ ਤੇ ਮੰਜੂ ਦੀਦੀ ਨਾਲ ਹੋਣ ਡਈ ਹੈ ਤੇ ਭੂਆ ਜੀ ਵਿੱਚ ਐਵੇਂ ਹੀ ਬੋਲਣ ਲੱਗ ਪਏ, ਤਾਂ ਮੈਂ ਤੇ ਉਹਨਾਂ ਨੂੰ ਜਵਾਬ ਦੇ ਦਿੱਤਾ।
ਨਾਲੇ ਮੇਰੀ ਗੱਲ ਸੁਣ, ਦੀਦੀ ਕਹਿ ਤੇ ਮੰਜੂ ਨਾਲ ਆਉਣਾ ਜ਼ਿਆਦਾ ਜ਼ਰੂਰੀ ਹੋ?
ਹਾਂਜੀ।
ਉਹ ਸਾਰਿਆਂ ਨੂੰ ਪਤਾ ਵਾ ਕਿ ਇਹਦਾ ਨਾਮ ਮੰਜੂ ਹੈ। ਨਾਲੇ ਨਾ ਮੇਰੀ ਗੱਲ ਸੁਣ, ਇਹ ਡਰਾਮੇ ਨਾ ਘੱਟ ਕਰ ਤੇ ਚੁੰਨੀ ਲਾਹ ਦੇ ਸਿਰ ਤੋਂ। ਮੈਨੂੰ ਪਤਾ ਤੂੰ ਮੋਰਨੀਆਂ ਵਾਂਗ ਜਿੱਦਾਂ ਪੈਲਾਂ ਪਾਉਂਦੀ। ਨਾਲੇ ਸਿੱਧੀ ਹੋ, ਮੇਰੇ ਨਾਲ ਗੱਲ ਕਰ। ਕੀ ਕਹਿੰਦੀ ਸੀ ਮੈਨੂੰ ਕਿ ਦੀਦੀ ਕਹਿੰਦੇ ਆ, ਭੂਆ ਜੀ ਕਹਿੰਦੇ ਆ, ਮਾਸੀ ਨੂੰ ਮੰਜੂ ਬੋਲੀ ਬੜਾ ਵਾ ਕਿ ਸਾਡੇ ਘਰ ਨਾ ਆਇਆ ਕਰ।
ਓ ਨਾ, ਮੈਂ ਤੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਭੂਆ ਜੀ, ਤੁਸੀਂ ਐਵੇਂ।
ਇਹੋ ਕਿਹਾ ਨਾ ਤੂੰ?
ਤੁਸੀਂ ਐਵੇਂ ਕੀ, ਤੂੰ ਹੀ ਤੇ ਕਿਹਾ।
ਮੈਂ ਭੂਆ ਜੀ ਅੱਜ ਕੋਈ ਗੱਲ ਹੀ ਨਹੀਂ ਕੀਤੀ। ਹਾਏ, ਤੁਸੀਂ ਕਿਉਂ ਏਦਾਂ ਦੀਆਂ ਗੱਲਾਂ
ਕਿ ਮੰਜੂ ਦੀਦੀ ਨੇ ਮੈਨੂੰ ਕਿਹਾ ਕਿ ਮੇਰੀ ਮਾਂ ਮਰ ਗਈ ਤੇ ਇਹ ਕੀ ਕਰਨ ਆਂਦੀ ਮਾਸੀ ਮੇਰੇ ਘਰ?
ਹਾਏ।
ਇਹਦਾ ਕੀ ਕੰਮ ਹੈ ਮੇਰੇ ਘਰ ਆਂਦਾ?
ਮੈਂ ਤੇ ਇਹੋ ਜਿਹੀ ਗੱਲ ਹੀ ਨਹੀਂ
ਨਹੀਂ, ਮੇਰੀ ਗੱਲ ਸੁਣ, ਸੌਂਹਾਂ ਸੂਹਾਂ ਨਾ ਖਾਈਂ।
ਕਿਹਦੀ ਸਹੁੰ ਲੱਗੇ?
ਇੱਕੋ ਇੱਕ ਮੇਰੀ ਮਾਸੀ ਹੈ ਤੇ ਇੱਕੋ ਇੱਕ ਉਹਦਾ ਮੁੰਡਾ ਵਾ ਤੇ ਸੁੱਖ ਨਾਲ ਇੱਕੋ ਹੀ ਉਹਦਾ ਪੋਤਰਾ ਵਾ। ਮੈਂ ਸਹੁੰ ਖਾਧੀ, ਮੈਂ ਸਹੁੰ ਖਾਧੀ, ਤੇ ਸਹੁੰ ਤੇ ਤੂੰ ਆਉਂ ਕਹਿਣ ਡਈ ਆ ਜਿੱਦਾਂ ਬਾਜ਼ਾਰੋਂ ਮਿਲਣ ਡਈ ਆ।
ਮੈਂ ਸੱਚੀ ਆ ਦੀਦੀ, ਮੈਂ ਤਾਂ ਹੀ ਸਹੁੰ ਖਾਣ ਡਈ ਆ।
ਜਿੰਨੀ ਕੁ ਤੂੰ ਸੱਚੀ ਆ ਨਾ, ਮੈਨੂੰ ਸਾਰਾ ਪਤਾ ਈ। ਤੇ ਐ ਨਾ ਹੋਵੇ ਟਿੰਡ ਫੁੰਮਣੀ ਚੁੱਕ ਕੇ ਤੈਨੂੰ ਘਰੋਂ ਬਾਹਰ ਕੱਢਾਂ। ਤੂੰ ਕੀ ਸਮਝਨੀ ਆ ਕਿ ਸਾਡੀ ਮੇਰੀ ਮਾਸੀ ਪਿੱਛੇ ਕੋਈ ਵੀ ਨਹੀਂ ਹੈਗਾ? ਉਹ ਤੇ ਅਸੀਂ ਕਿਹਾ ਸੀ, ਚੱਲ ਨੂੰਹ ਆਈ ਹੋਈ ਹੈ, ਸਾਡੀ ਮਾਸੀ ਸੁਖੀ ਰਵੇਗੀ। ਘਰਾਂ 'ਚੋਂ ਪੁੱਤਰ ਟਾਈਮ ਨਹੀਂ ਮਿਲਦਾ, ਤਦ ਨਹੀਂ ਅਸੀਂ ਇੱਥੇ ਆਂਦੇ ਸੀ। ਤੇ ਜਾਂ ਮੈਂ ਤੇ ਆਪਣੀ ਮਾਸੀ ਕੋਲ ਰੋਜ਼ ਆਵਾਂ? ਤੇ ਨਾਲੇ ਤੂੰ ਮੇਰੀ ਮਾਸੀ ਨੂੰ ਧਮਕੀਆਂ ਦਿੰਨੀ ਆ?
ਮੈਂ ਤੇ ਕੋਈ ਧਮਕੀ ਨਹੀਂ ਦਿੱਤੀ ਦੀਦੀ। ਮੈਂ ਮੰਮੀ ਤੁਹਾਨੂੰ ਕਦੀ ਕੁਛ
ਧੀ, ਤੂੰ ਮਤਲਬ ਕਿ ਵੀ
ਮਤਲਬ ਕਿ?
ਤੂੰ ਧੀ, ਤੂੰ ਤੇ ਚੰਡਾਲ ਨੂੰਹ, ਜਿਹਨੇ ਸਾਡਾ ਘਰ ਬਰਬਾਦ ਕਰਤਾ। ਜੇ ਉਹ ਸਾਡੀਆਂ ਮਤਲਬ ਕਿ ਭਣੇਵੀਂ ਨਾ
ਪੂਜਾ ਪੁੱਤਰ, ਹੁਣ ਪਤਾ ਲੱਗਿਆ ਨਾ?
ਨਹੀਂ, ਨਹੀਂ।
ਤੇਰੇ ਭਰਾ ਆਪਣੀਆਂ ਜਨਾਨੀਆਂ ਦੇ ਮਗਰ ਲੱਗੇ ਈ ਤੇ ਮੈਨੂੰ ਕਹਿੰਦੇ ਨੇ ਸਾਈਨ ਕਰ ਦੇ। ਨੀ ਭੈਣ, ਮੈਂ ਕਰ ਦਿੱਤੇ ਸਾਈਨ।
ਹਾਂ।
ਮੰਜੂ, ਇਹੀ
ਭੈਣ ਜੀ, ਫੇਰ ਰੋਂਗ, ਰੋਂਗ। ਹਮੇਸ਼ਾ ਤੁਹਾਨੂੰ ਜਿਸ ਤਰ੍ਹਾਂ ਕਿਹਾ ਉਸ ਤਰ੍ਹਾਂ, ਠੀਕ ਹੈ।
ਸਾਡੀ ਇੰਨੀ ਇੱਜ਼ਤ ਹੈਗੀ ਸੀ, ਤੂੰ ਸਾਡੀ ਇੱਜ਼ਤ ਇੰਨੀ। ਸਾਰੀਆਂ ਗੱਲਾਂ ਛੱਡੋ, ਜਾਇਦਾਦ ਹੈਗੀ ਸਾਰੀ ਇਹਦੇ ਨਾਂ ਲਾ ਦਿੰਦੇ ਆਂ ਤੇ ਆਪਾਂ ਚੱਲਦੇ ਆਂ।
ਨਹੀਂ ਭਾਜੀ।